ਭੋਰਾ ਫਿਕਰ ਨਹੀਂ ਹੈਗਾ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ, ਤੜਕੀ ਬਹਿ ਜਾਂਦੀਆਂ ਨੇ ਟੌਰ ਫੌਰ ਕੱਢ ਕੇ, ਭੋਰਾ ਨਹੀਂ ਦੇਖਦੀਆਂ ਹੈਗੀਆਂ ਵੀ ਘਰੇ ਕੀ ਬਣਦਾ ਕੀ ਨਾ। ਅੱਗ ਤਾਂ ਗਾਹਾਂ ਕਰ ਦਿੰਦੀ ਆ ਕਿ ਸਾਰਾ ਕੁਝ ਮੈਨੂੰ ਹੀ ਲਿਖ ਕੇ ਦਿੱਤਾ ਹੋਇਆ। ਹੁਣ ਆ ਨੀ ਮੱਚਦੀ ਭੁੰਨਣ ਜੋਗਰੀ, ਪਤਾ ਨਹੀਂ ਕੀ ਕਰਦੀਆਂ ਨੇ ਕੀ ਨਾ, ਚੁਗਲੀਆਂ ਹੀ ਕਰੀ ਜਾਂਦੀਆਂ ਨੇ ਸਾਰਾ ਦਿਨ ਬੈਠੀਆਂ। ਇਹਨਾਂ ਨੇ ਤਾਂ ਤਪਾ ਰੱਖਿਆ ਮੈਨੂੰ, ਸਾਰਾ ਕੰਮ ਬਸ ਮੈਨੂੰ ਹੀ ਕਰਨਾ ਪਊਗਾ ਹੁਣ। ਨਾ ਕੁੜੀ ਤਾਂ ਜਿਹੇ ਜੀ ਹੈਗੀ ਆ ਹੈਗੀ ਆ, ਆ ਮਾਂ ਨੂੰ ਨੀ ਪਤਾ ਲੱਗਦਾ ਹੈਗਾ ਵੀ ਕੁੜੀਆਂ ਤਾਂ ਆਪਦੇ ਸਹੁਰੇ ਹੀ ਚੰਗੀਆਂ ਲੱਗਦੀਆਂ ਨੇ। ਇਹਨੂੰ ਉਰੇ ਬਿਠਾ ਰੱਖਿਆ, ਇਹ ਸਿਰ ਚੜੀ ਬੈਠੀ ਐ।
ਵੀਰਪਾਲ।
ਹਾਂ ਬੇਬੇ।
ਪੁੱਤਾ ਮੋਬਾਈਲ ਚੋਂ ਵੀ ਨਿਕਲ ਜਾ ਕਰ ਕਿਸੇ ਟਾਈਮ।
ਲੈ ਨਿਕਲ ਗਈ, ਦੱਸ।
ਮੈਂ ਤੈਨੂੰ ਪੁੱਤ ਐ ਪੁੱਛਦੀ ਆ, ਗੁਰਜੀਤ ਨੇ ਫੋਨ ਫਾਨ ਕੀਤਾ ਤੈਨੂੰ?
ਹਾਂ ਬੇਬੇ, ਕਰ ਲੈਂਦਾ ਫੋਨ ਤਾਂ, ਪਰ ਤੈਨੂੰ ਵੀ ਪਤਾ ਹੈ ਕੰਮ ਕੁੰਮ 'ਚ ਬਿਜੀ ਰਹਿੰਦਾ, ਬਸ ਘੱਟ ਹੀ ਹੋਈ ਆ ਗੱਲ ਜੀ ਤਾਂ।
ਗੱਲ ਤੂੰ ਫੋਨ ਉਹਨੂੰ ਲਾ ਕੇ ਧੀਏ ਉਹਨੂੰ ਇਹ ਗੱਲ ਕਹਿ, ਮਾੜਾ ਮੋਟਾ ਦਸ ਰੁਪਈਏ ਵੀ ਪਵਾ ਲਿਆ ਉਸ ਤੋਂ, ਤੈਨੂੰ ਪਤਾ ਆਪਣਾ ਹੱਥ ਐਤਕੀ ਤੰਗ ਜਾਈ ਹੈਗਾ।
ਲੈ ਬੇਬੇ, ਫੇਰ ਕੀ ਹੋ ਗਿਆ ਜੇ ਹੁਣ ਦੋ ਮਹੀਨੇ ਹੋ ਗਏ ਪੈਸੇ ਨਹੀਂ ਪਾਏ, ਇੰਨਾ ਟਾਈਮ ਹੋ ਗਿਆ, ਪਹਿਲਾਂ ਤਾਂ ਪਾਉਂਦੇ ਹੀ ਸੀ।
ਉਹ ਪੁੱਤ ਐ ਤਾਂ ਮੈਨੂੰ ਪਤਾ ਹੀ ਆ, ਮੈਂ ਤੈਨੂੰ ਧੀ ਐ ਕਹਿਨੀ ਆ ਵੀ ਅਗਲਾ ਕਹੂਗਾ ਪੇਕਿਆਂ ਦੇ ਘਰੇ ਬੈਠੀ ਆਈ, ਠੀਕ ਹੈ, ਆਪ ਇਹਦਾ ਬੰਦਾ ਬਾਹਰ ਹੈ, ਕੈਨੇਡਾ ਗਿਆ ਹੋਇਆਗਾ, ਠੀਕ ਹੈ, ਵੀ ਇਹ ਕੋਈ ਚੱਜ ਨਾਲ ਕੋਟੀ ਨਾ ਕੋਈ ਬੂਟ ਨਹੀਂ ਪਾਉਂਦੀ ਚੱਜ ਦੇ, ਕੀ ਕਹਿਣਗੇ ਲੋਕ ਪੁੱਤ?
ਲੈ ਲੋਕਾਂ ਦਾ ਕੀ ਹੈ ਬੇਬੇ, ਕੋਈ ਗੱਲ ਨਹੀਂ, ਨਾਲੇ ਮੈਂ ਕਿਹੜਾ ਬਾਹਰ ਅੰਦਰ ਜਾਣਾ ਹੁੰਦਾ, ਘਰੇ ਆ, ਫੇਰ ਕੀ ਹੋ ਗਿਆ?
ਉਹ ਕੁਛ ਨਹੀਂ ਹੁੰਦਾ ਪੁੱਤ, ਉਹਨੂੰ ਤੂੰ ਕਹਿ ਦੇ ਵੀ ਥੋੜੇ ਬਹੁਤੇ ਸਾਨੂੰ ਪੈਸੇ ਜ਼ਰੂਰ ਪਾ ਦੇ, ਚੱਜ ਦੇ ਤੂੰ ਕੱਪੜੇ ਲਿਆ ਧੀਏ, ਆਹ ਦੇਖ ਲੈ ਲੈ ਪਤਲੇ ਪਾਈ ਬੈਠੀ ਆ, ਭਲਾ ਇਹ ਤੇਰੇ ਗਰਮੀ ਵਾਲੇ ਕੱਪੜੇ ਪਾਈ ਜਾਂਦੀ ਆ ਪੁੱਤ, ਤੂੰ ਹੁਣ ਭੈੜਾ ਲੱਗਦਾ ਧੀਏ।
ਚੱਲ ਕੋਈ ਨਹੀਂ, ਫਿਰ ਐਂ ਕਰ ਤੂੰ ਦਵਾ ਦੇ ਮੈਨੂੰ।
ਤੈਨੂੰ ਦੱਸ ਤਾਂ ਦਿੱਤਾ ਮੈਂ ਵੀ ਐਤਕੀ ਆਪਣਾ ਹੱਥ ਪੁੱਤ ਤੰਗ ਹੈ, ਤੈਨੂੰ ਵੀ ਪਤਾਗਾ, ਤੇ ਨਾਲੇ ਮਾੜਾ ਮੋਟਾ ਜਿਹੜਾ ਠੇਕਾ ਠੂਕਾ ਆਉਂਦਾਗਾ ਮੁੰਡੇ ਨੂੰ ਵੀ ਦਸ ਰੁਪਏ ਦੇਣੇ ਪੈਂਦੇ ਆ ਧੀਏ।
ਆਹੋ ਐਵੇਂ ਲੱਗਦਾ ਬੇਬੇ, ਮੈਨੂੰ ਕਹਿ ਕੇ ਸੁਣਾਈ ਜਾਂਦੀ ਰਹਿੰਦੀ ਆ, ਆ ਬਹੂ ਜੀ ਨੂੰ ਤੇ ਮੁੰਡੇ ਨੂੰ ਤਾਂ ਬਥੇਰੋ ਪੈਸੇ ਕੱਢ ਕੱਢ ਦੇ ਦਿੰਨੀ ਆ।
ਨਹੀਂ ਕਿੱਥੋਂ ਦਿੰਨੀ ਆ ਮੈਂ ਇਹਨਾਂ ਨੂੰ ਢਾਵੇਂ, ਉਹ ਤਾਂ ਆਪਣਾ ਘਰ ਦੀ ਕਬੀਲਦਾਰੀ 'ਚ ਚੱਲ ਜਾਂਦੇ ਨੇ।
ਪਤਾ ਹੀ ਆ ਮੈਨੂੰ।
ਵੀਰਪਾਲ ਤੂੰ ਵੀ ਕਮਲੇ ਹੋਈਆਂ ਪੁੱਤ। ਹੈ ਫਿਰ ਹੁਣ ਕੀ ਕਰੀਏ, ਕੱਪੜਾ ਜਿਹੜਾ ਉਹਨਾਂ ਨੂੰ ਵੀ ਲਿਆ ਕੇ ਦੇਣਾ ਪੈਂਦਾਗਾ।
ਆਹੋ ਮੈਂ ਤਾਂ ਆਪੀ ਕਮਲੀ ਆ।
ਕੁੜੇ ਲਿਆ ਵੀਰ ਬੱਠਲ ਚ ਅੱਗ ਪਾ ਲਿਆ, ਉੱਥੇ ਪ੍ਰੀਤੀ ਲਾ ਲਈ ਚੁੱਲ੍ਹੇ ਦੀ ਤੇ ਤਾਂ ਸਾਨੂੰ ਪਾਲਾ ਚੜੀ ਜਾਂਦਾ ਮਾਮਾ ਧੀਆਂ ਨੂੰ।
ਲਿਆਉਣੀ ਆ ਮੰਮੀ, ਕੋਈ ਨਹੀਂ ਆ ਗਈ।
ਆ ਗਈ ਨਾਲੇ ਹੋਰ
ਬੈਠੀਆਂ ਆਰਡਰ ਮਰੀ ਜਾਂਦੀਆਂ ਨੇ ਮੇਰੇ ਤੇ, ਅੱਗ ਤਾਂ ਅੱਗੇ ਹੀ ਨਹੀਂ ਮੱਚਦੀ।
ਬੇਬੇ ਮੇਰੀ ਗੱਲ ਸੁਣ, ਮੈਨੂੰ ਤਾਂ ਉਹਨੇ ਜਵਾਬ ਦੇਤਾ, ਕਹਿੰਦਾ ਦੋ ਤਿੰਨ ਮਹੀਨੇ ਮੈਂ ਤਾਂ ਰੁਪਈਆ ਨਹੀਂ ਭੇਜ ਸਕਦਾ।
ਉਹ ਪੁੱਤ ਤੈਨੂੰ ਕੀ ਪਤਾ, ਤੂੰ ਤਾਂ ਭੋਲੀ ਆ, ਸਾਰੇ ਪੈਸੇ ਤਾਂ ਉਹ ਘਰੇ ਪਹੁੰਚਾ ਦਿੰਦਾ।
ਹਾਂ ਹਾਂ, ਭੋਲੀਆਂ ਤਾਂ ਇਹਦੇ ਵਰਗੀਆਂ ਹੀ ਹੁੰਦੀਆਂ ਨੇ, ਜੇ ਭੋਲੀ ਹੁੰਦੀ ਉੱਥੇ ਹੀ ਨਾ ਕੱਟ ਲੈਂਦੀ।
ਕਿਹੜੇ ਵੇਲੇ ਲੱਗਿਆ ਅੱਗ ਨੇ? ਕੀ ਗੱਲ ਐ ਭੜਕਾ ਕੇ ਬੱਠਲ ਮਾਰਿਆ? ਬਾਲੀ ਦੁਖੀਆਂ ਕੋਈ ਸਾਡੇ ਤੋਂ?
ਗੋਹੇ ਵੀ ਗਿੱਲੇ ਦੀਗੇ ਨਾ, ਮੈਂ ਕਿੱਥੋਂ ਮਚਾ ਦਿੰਦੀ ਫਿਰ ਅੱਗ? ਅੱਗ ਤਾਂ ਮਸਾਂ ਮੱਚੀ ਆ।
ਤੈਨੂੰ ਮੈਂ ਕਿੰਨਾ ਸਮਝਾਇਆ, ਪਾਥੀਆਂ ਭਾਈ ਸੁੱਕੇ ਸੁੱਕੇ ਆਪਣੇ ਅੰਦਰ ਲਾ ਲੈ ਧਾੜ, ਤੂੰ ਕਿਹੜਾ ਮੇਰੇ ਆਖੇ ਲੱਗਦੀ ਐ?
ਮੈਂ ਕਿਹੜਾ ਚੜ ਕੇ ਬਹਿਣੀ ਆ ਮੰਜੇ ਤੇ? ਮੈਂ ਤਾਂ ਸਾਰੇ ਕੰਮ ਕਰੇ ਨੇ, ਨਾਲੇ ਤਾਂ ਮੈਂਸ ਬੰਨੀ ਆ, ਨਾਲੇ ਕੂੜਾ ਡੇਕ ਕੇ ਆਈ ਆ।
ਲੈ ਫੇਰ ਕੀ ਹੋਇਆ, ਤੇਰੇ ਕੰਮ ਆ, ਤੂੰ ਹੀ ਕਰਨੇ ਆ, ਹੋਰ ਅਸੀਂ ਕਰੀਏ ਕੰਮ ਤੇਰੇ?
ਸਾਨੂੰ ਸੁਣਾਈਆਂ ਕਰਦੀਆਂ ਕੰਮਾਂ ਦੀਆਂ।
ਮੰਮੀ ਐ ਕਿਉਂ ਬੋਲਦੇ ਹੋ? ਸਾਰਾ ਕੰਮ ਤਾਂ ਸਾਰਾ ਦਿਨ ਮੈਂ ਹੀ ਕਰਦੀ ਆ।
ਨਾ ਕੀ ਗੱਲ ਭਾਈ, ਤੈਨੂੰ ਕੰਮ ਵਾਸਤੇ ਵਿਆਹ ਕੇ ਲਿਆਂਦਾ ਹੈ? ਹੋਰ ਤੂੰ ਗਾਹ ਇੱਥੇ ਨੌਕਰਾਣੀਆਂ ਭਾਲਦੀ ਐ?
ਚਲ ਕੋਈ ਨੀ ਕੋਈ ਨੀ ਮੰਮੀ, ਮੈਂ ਚਾਹ ਬਣਾਉਣੀ ਆ, ਤੁਸੀਂ ਦੋਨੇ ਜਣੀਆਂ ਖੇਤ ਜਾ ਕੇ ਨਾ ਚਾਹ ਹੀ ਫੜਾ ਆਇਓ, ਹੋਰ ਤਾਂ ਕੰਮ ਨਹੀਂ ਕਰਨੇ।
ਫੜਾਇਆ ਆਵਾਂਗੇ। ਦੇਖ ਲੈ,
ਲੈ ਦੱਸ ਨਾ, ਮੈਨੂੰ ਕਾਹਦੇ ਆਰਡਰ ਮਾਰ ਕੇ ਜਾਂਦੀ ਹੁੰਦੀ ਆ? ਮੈਂ ਤਾਂ ਕਹਿ ਦਿੰਨੀ ਆ ਚੱਲ ਕੋਈ ਨੀ ਕੋਈ ਨੀ, ਇਹ ਮੇਰੇ ਤੋਂ ਕਦੇ ਛਿੱਤਰ ਪਰੇਡ ਕਰਾਊ ਆਪਦੀ।
ਇਹ ਜਿੰਨਾ ਚਿਰ ਵੀਰਪਾਲ ਤੂੰ ਉਹਨੂੰ ਛੱਡਦੀ ਨੀ ਨਾ, ਓਨਾ ਚਿਰ ਇਹ ਟਿਕਦੀ ਨਹੀਂ ਹੈਗੀ ਚੂਚਲੀ ਜੀ।
ਉਹ ਬੇਬੇ,
ਇਹਨੂੰ ਇੱਕ ਦਿਨ ਨਾ ਚੰਗੀ ਤਰ੍ਹਾਂ ਪਲੇਟ ਬਣਾਉਣੀ ਪਊ ਇਹਦੀ,
ਉਹ ਚੱਲ ਮੈਂ ਕਹਿ ਦਿੰਨੀ ਆ ਵੀ ਕੋਈ ਗੱਲ ਨੀ, ਇਹ ਤਾਂ ਜਿਹੇ ਜੀ ਹੈਗੀ ਆ ਹੈਗੀ ਆ, ਆਪਾਂ ਤਾਂ ਨੀ ਇਹਦੇ ਵਰਗੇ ਹੋਣਾ।
ਹੋਣਾ ਪਊ। ਇਹ ਕੀ ਲੱਕੜੀਆਂ ਤੋੜੀ ਜਾਂਦਾ ਪੁੱਤ?
ਆ ਗਈ ਬੇਬੇ ਤੂੰ?
ਤੇ ਆਹੋ ਆ ਕੇ ਡਿੱਗਦੀ ਪੈਂਦੀ।
ਠੰਡੀ ਬਾਹਲੀ ਐ ਤਾਂ।
ਹਾਏ ਹਾਏ, ਮਾਰੇ ਤਾਂ ਗੋਡੇ ਵਾਲੇ ਦੁਖਦੇ ਨੇ, ਕੀ ਕਰਾਂ, ਕੁਰਸੀ ਨੇ ਬਚਾ ਰੱਖੀ ਆ। ਮੈਂ ਤਾਂ ਦਸ ਮਿੰਟ ਜੇ ਖੇਤ ਆਉਣੀ ਆ, ਕੁਰਸੀ ਤੇ ਬਹਿ ਜਾਣੀ ਆ ਤਾਂ ਵਧੀਆ ਭਾਈ। ਪਤਾ ਆ ਲੈ ਫੜ ਚਾਹ ਦੀ ਘੁੱਟ ਪੀ ਲੈ। ਓਹੋ, ਥੋੜੀ ਥੋੜੀ ਫੜ ਪੁੱਤ, ਡੋਲ ਨਾ ਦੇ ਕਿਤੇ।
ਕੋਈ ਨਾ ਕੋਈ ਨਾ, ਤੂੰ ਨਹੀਂ ਪੀਂਦੀ?
ਮੈਂ ਨਾ ਮੈਂ ਨਹੀਂ ਪੀਂਦੀ ਭਾਈ, ਮੈਨੂੰ ਤਾਂ ਨਾ ਤੇਜ਼ਾਬ ਜਿਹਾ ਵਧਿਆ ਪਿਆ ਲੱਗਦਾ। ਤੇ ਆਹ ਲੱਕੜੀਆਂ ਨੇ ਭਰੀ ਬੰਨ ਕੇ ਤੂੰ ਘਰੀ ਸਿੱਟਿਆਗਾ, ਘਰੇ ਲੱਕੜਾਂ ਬਿਨਾਂ ਔਖੇ ਹੋਈ ਜਾਂਦੇ ਆ।
ਕੋਈ ਨਾ, ਸਿੱਟਿਆ ਹੂੰ ਬੇਬੇ ਮੈਂ।
ਪਾਥੀ ਬਹੁਤ ਆ ਸਾਰਾ, ਉਹ ਕਹਿੰਦੀ ਗਿੱਲਾ ਪਿਆ ਗਾ, ਪਤਾ ਨਹੀਂ ਕਹਿੰਦੀ ਬਿੱਲੀਆਂ ਨੇ ਪਾਥੀਆਂ। ਬੇ ਮੁੰਡਿਆ, ਆ ਤੂੰ ਖੇਤ ਵਾਲੇ ਕੱਪੜੇ ਪਾ ਕੇ ਲਿਆ ਕਰ ਭਾਈ, ਕੰਮ ਕਰਨ ਦੇ ਤੇਰੇ ਲੱਛਣ ਵੀ ਨਹੀਂ ਹੈਗੇ।
ਬੇਬੇ ਤੂੰ ਐ ਤਾਂ ਦੇਖ ਲੈ ਵੀ ਠੰਡ ਕਿੰਨੀ ਪਈ ਜਾਂਦੀ ਐ, ਧੁੰਦ ਡਿੱਗੀ ਜਾਂਦੀ ਐ, ਤਾਂ ਪਾ ਕੇ ਆ ਜਾਣਾ। ਨਾਲੇ ਮੇਰੀ ਗੱਲ ਸੁਣ, ਇੱਥੇ ਕਿਹੜਾ ਕੋਈ ਕੰਮ ਹੈਗਾ? ਇਹ ਤਾਂ ਮੈਂ ਊਂ ਗੇੜਾ ਮਾਰਨ ਆਇਆ ਨਾ ਵੀ ਕਿਤੇ ਕੋਈ ਮਾਲ ਪਸ਼ੂ ਨਾ ਵੜ ਜੇ।
ਅੱਛਾ, ਜਿਹੜੇ ਤੜਕੀ ਜਾਂਦੇ ਨੇ ਵਿਚਾਰੇ ਦਿਹਾੜੀਏ, ਉਹ ਕੀ ਕਰਨ? ਤੂੰ ਤਾਂ ਖਾਂਦਾ ਪੀਂਦਾ ਪਾਟ ਦਾਂਗਾ ਆ, ਨਾਲੇ ਤੇਰੇ ਵਾਲੀ ਤੀਵੀਂ ਜੀ।
ਬੇਬੇ ਤੇਰਾ ਤਾਂ ਨਾ ਮੈਨੂੰ ਕੋਈ ਇੰਨਾ ਸੁੱਖ ਸਹਾਰਾ ਵੀ ਨਹੀਂ ਹੈਗਾ ਵੀ ਇੱਥੇ ਆ ਕੇ ਬਹਿ ਜੇ, ਘਰੇ ਵੀ ਤਾਂ ਬੈਠੀ ਰਹਿਣੀ ਐ, ਉਰੇ ਬਹਿ ਜਾ ਕਰ ਦਸ ਮਿੰਟ ਮੰਜਾ ਡਾ ਕੇ। ਆ ਪਤਾ ਨਹੀਂ ਕੌਣ ਕੱਲ ਗਾਜਰਾਂ ਪੱਟ ਕੇ ਲੈ ਗਿਆ।
ਬੇ ਚੱਲ ਕੋਈ ਨਾ, ਸਿਆਲ ਦਾ ਮਹੀਨਾ ਜੇ ਦੋ ਸੌ ਦਾ ਅਗਲਾ ਗਾਜਰਾਂ ਲੈ ਗਿਆ ਪੱਟ ਕੇ, ਆ ਲੋਹੜੀ ਲੰਘ ਕੇ ਹਟੇ ਕਿਸੇ ਨੇ ਖੋਆ ਕੱਢ ਲਿਆ ਹੋਊਗਾ, ਕਿੱਡੀ ਕੁ ਵੱਡੀ ਗੱਲ ਹੈਗੀ। ਨਾਲੇ ਭਾਈ ਮੇਰੀ ਗੱਲ ਸੁਣ ਪੁੱਤ, ਦੇਖ ਦੋਨੇ ਹੋ ਇੱਕੋ ਜੀਆਂ ਨੇ, ਮੈਂ ਘਰ ਵੀ ਨਹੀਂ ਸੁੰਨਾ ਛੱਡ ਕੇ ਆ ਸਕਦੀ, ਅੱਜ ਕੱਲ ਟਾਈਮ ਮਾੜੇ ਨੇ।
ਉਹ ਸੁਣਨੇ ਵਾਲੀ ਕੀ ਗੱਲ ਹੈ ਬੇਬੇ, ਜਦੋਂ ਕੋਮਲ ਹੈਗੀ ਆ ਉਹਦੇ ਕੋਲੇ।
ਅੱਛਾ, ਕੋਮਲ ਤਾਂ ਕਿਧਰੋਂ ਤਾਂ ਰਕਾਨ ਸਮਝ ਲਈ। ਟਾਈਮ ਪਤਾ ਕਿੰਨੇ ਮਾੜੇ ਨੇ ਅੱਜ ਕੱਲ, ਇਹੋ ਜਿਹੇ ਨੂੰ ਕੋਈ ਨਹੀਂ ਪਤੀਜਦਾ, ਸਾਰਾ ਘਰ ਦਾਰ ਲੁੱਟ ਕੇ ਲੈ ਜਾਣਗੇ। ਇਹ ਤਾਂ ਨਾਲੇ ਮੋਬਾਈਲ ਤੇ ਲੱਗ ਕੇ ਬਹਿ ਜਾਂਦੀ ਐ, ਇਹਨੂੰ ਨੀ ਭਾਈ ਪਤਾ ਲੱਗਦਾ ਕੌਣ ਆਉਂਦਾ ਕੌਣ ਜਾਂਦਾ।
ਬੇਬੇ, ਮੇਰੇ ਹੁੰਦੇ ਤਾਂ ਕਦੇ ਮੋਬਾਈਲ ਤੇ ਲੱਗੀ ਨਹੀਂ, ਚੁੱਲ੍ਹੇ ਮੂਹਰੇ ਬੈਠੀ ਹੁੰਦੀ ਆ ਉਹ ਤਾਂ।
ਬੇ ਤਾਂ ਤੈਨੂੰ ਦਿਖਾਵਾ ਕਰਦੀ ਐ, ਚੁੱਲ੍ਹੇ ਮੂਹਰੇ ਬੈਠੀ ਹੁੰਦੀ ਐ। ਨਾਲੇ ਹੋਰ ਸਾਰਾ ਦਿਨ ਤੈਨੂੰ ਤਾਂ ਮੇਰੀ ਬਹੂ ਹੀ ਕੰਮ ਕਰਦੀ ਐ, ਪਤਾ ਸੀ ਮਾਮਾ ਧੀਆਂ ਕਿੰਨਾ ਕੰਮ ਕਰਦੇ ਆ ਘਰ ਦਾ। ਲੈ ਚੱਲ ਬੇ, ਕੋਈ ਗੋਭੀ ਦਾ ਫੁੱਲ ਦੇਖੀਏ। ਆਏ ਹਾਏ ਮੈਂ ਚੱਲ
ਆ ਜਾ, ਮੈਂ ਦੇਣਾ ਤੋੜ ਕੇ ਤੈਨੂੰ।
ਕੀ ਤੋੜ ਕੇ ਦੇਵੇਂਗਾ ਤੂੰ? ਆਏ ਹਾਏ ਵੇ, ਮਾਂ ਤਾਂ ਗੋਡਾ ਦਵਾਈ ਭਾਈ।
ਤੂੰ ਡਿੱਗ ਨਾ ਪਈ ਕਿਤੇ, ਹੋਰ ਗੋਡਾ ਤੜਾ ਲਿਆ ਉਹਦਾ, ਠੰਡ ਦਾ ਟਾਈਮ ਹੈ।
ਆਏ ਹਾਏ, ਤਾਂ ਹੀ ਤਾਂ ਕਹਿੰਦੇ ਆ ਭਾਈ ਬਹੁਤ ਔਖਾ ਮੈਨੂੰ ਤਾਂ ਗੋਡੇ ਦੇ ਨਾਲ ਤੁਰਨਾ ਫਿਰਨਾ। ਜਾ ਖਾਣੇ ਦੇ ਦੇ।
ਦੇਖ ਕੇ ਤੋੜ ਲਾ ਕੋਈ ਸਾਫ ਜਾ।
ਬੇ ਆ ਕੀ ਕਿਸੇ ਨੇ ਇੰਨਾ ਜਾੜਾ ਕਰਤਾ ਗੋਭੀ ਦਾ? ਬੂਮਾ ਮਰ ਜਾ ਬੇ, ਮਾੜੀ ਮੋਟੀ ਤਾਂ ਗੌਰ ਰੱਖ ਲਿਆ ਕਰ, ਮੈਨੂੰ ਕਹਿਣਾ ਹੁੰਨਾ ਤੂੰ।
ਨਾ ਹੋਰ ਤੈਨੂੰ ਮੈਂ ਕਹਿਣਾ ਹੁੰਨਾ, ਤੈਨੂੰ ਮੈਂ ਤਾਂ ਹੀ ਕਹਿਣਾ ਹੁੰਨਾ ਵੀ ਤੂੰ ਖੇਤ ਆ ਜਾ ਕਰ, ਹੈ ਨਿਗਾਹ ਰੱਖ ਲਿਆ ਕਰ ਇੱਥੇ।
ਹਾਏ ਹਾਏ ਬੂਮਾ ਮਰ ਜਾ, ਦੇਖੀ ਲੈ ਬੇ ਕੱਚੇ ਟਮਾਟਰ ਤੋੜ ਤੋੜ ਆ ਸਿੱਟੇ ਪਏ ਨੇ। ਇਹ ਕਿਹੜਾ ਕੰਜਰ ਆ ਗਿਆ ਸੀ ਖੇਤ 'ਚ ਬੈਠੇ ਬੇੜੇ ਵਾਲਾ?
ਉਹ ਤੈਨੂੰ ਪਤਾ ਬੇਬੇ, ਲੋਕ ਤਾਂ ਪਾਸਾ ਹੀ ਤਕਾਉਂਦੇ ਨੇ।
ਲੈ
ਹੈ
ਹਾਏ ਮੈਂ ਮਰ ਜਾ, ਵੂ ਕਿੰਨਾ ਨੁਕਸਾਨ ਆ। ਨਾ ਉਹ ਸੀਰੀ ਜਾ ਨਹੀਂ ਕੰਮ ਕਰਦਾ, ਉਹਨੂੰ ਕਹਿੰਦਾ ਕਰ ਲੈ। ਆਹ ਦੇਖ ਝਾਕ ਲੈ, ਲੈ ਸਾਰੀ ਗੋਭੀ ਅੱਗ ਲਾਤੀ।
ਉਹ ਸੀਰੀ ਤਾਂ ਆਪ ਨਹੀਂ ਆਉਂਦਾ ਹੈਗਾ।
ਮੈਨੂੰ ਤਾਂ ਐ ਸੀ ਕੋਈ ਫੁੱਲ ਨਹੀਂ ਛੱਡਿਆ ਵੀਰ ਆਹ ਵੱਟ ਤੇ ਤਾਂ ਇੱਥੋਂ ਲਾ ਕੇ ਦੇਖ ਲੈ। ਨਾਲੇ ਆਹ ਜਿਹੜੇ ਰਹਿੰਦੇ ਵੀਰੇ ਇਹਨੂੰ ਸਾਂਭ ਲੈ, ਸਪਰੇਅ ਕਰਨ ਵਾਲੀ ਹੋਈ ਪਈ ਐ ਤੇ ਤਾਂ ਸੁੰਡੀ ਲੱਗ ਗਈ। ਆਹ ਦੇਖ,
ਕੋਈ ਨਹੀਂ, ਕਰ ਦੂੰ ਸਪਰੇਅ ਮੈਂ, ਤੂੰ ਤੋੜ ਲਾ ਕੋਈ ਫੁੱਲ।
ਆਹ ਦੇਖ ਲੈ। ਚੱਲ ਕੋਈ ਨਾ। ਹਾਏ ਹਾਏ ਮੈਂ ਮਰ ਜਾ, ਇੰਨਾ ਨੁਕਸਾਨ ਝੱਲਣਾ ਤਾਂ ਉਹੀ ਔਖਾ। ਲੈ ਕੱਚੇ ਟਮਾਟਰਾਂ ਦਾ ਕੀ ਕਰੀਏ ਹੁਣ ਆਪਾਂ, ਸਿਰ 'ਚ ਮਾਰੀਏ ਦੱਸ? ਮਾੜੀ ਮੋਟੀ ਵੀ ਨਹੀਂ ਗੌਰ ਕਰਦਾ, ਸਾਰਾ ਦਿਨ ਪਿੰਡ 'ਚ ਨਿਕਲਿਆ ਰਹਿਣਾਗਾ ਤੂੰ ਤਾਂ। ਜੇ ਬੋਲਦੀ ਐ ਤਾਂ ਮਾੜੀ ਵੱਜਦੀਆਂ ਭਾਈ ਮੈਂ। ਉਹ ਸੀਰੀ ਜਾਨੀ ਮੇਰੇ ਤਾਂ ਚੱਜਣ ਆਖੇ ਲੱਗਦਾ, ਜੇ ਉਹਨੂੰ ਕਹਿੰਦੇ ਨੇ ਭਾਈ ਮਾੜਾ ਮੋਟਾ ਖੇਤ ਬੰਨੇ ਵਗ ਜਾ, ਤਾਂ ਉਹ ਬਸ ਆਊਂ ਗਾਊਂ ਕਰ ਜਾਂਦਾ, ਉਹ ਵੀ ਨੀ ਚੱਜ ਨਾਲ ਕੰਮ ਕਰਕੇ ਰਾਜੀ ਹੈਗਾ। ਦੱਸ
ਦਸ ਮਿੰਟ ਆ ਜਾ ਕਰ ਤੂੰ ਵੀ, ਮੇਰੇ ਤੇ ਨਾ ਸਿੱਟਿਆ ਕਰ ਸਾਰਾ।
ਬੇ ਮੈਥੋਂ ਨੀ ਭਾਈ ਤੁਹਾਡੇ ਖੇਤ ਦੀ ਰਾਖੀ ਹੁੰਦੀ, ਆਪ ਹੀ ਕਰੋ ਨਾ ਕਰੋ।
ਆਹੋ, ਤੈਨੂੰ ਤਾਂ ਐ ਹੋ ਜਾਂਦਾ ਵੀ ਮੁੰਡਾ ਹੈਗਾ ਗਾ।
ਹੈਗਾ ਨਾਲੇ ਹੋਰ। ਚੰਗਾ ਗਲਾਸ ਚੱਕ ਲਈ, ਮੈਂ ਤਾਂ ਘਰ ਨੂੰ ਜਾਨੀ ਆ।
ਜਾ ਵਗ ਜਾ, ਕੋਈ ਨਹੀਂ।
ਚਿੱਤ ਭੈੜਾ ਹੁੰਦਾਗਾ ਸੱਚੀ, ਸਾਰਾ ਜਾੜਾ ਕਰਤਾ ਮੈਂ ਮਰ ਜਾ। ਇਹੀ ਜਿਹੀ ਸੋਹਣੀ ਗੋਭੀ ਸੀਗੀ ਹੈ, ਇੰਨੇ ਮਹਿੰਗੇ ਭਾਅ ਦਾ ਬੀ ਲਿਆ ਕੇ ਲਾਇਆ ਸੀ ਤਾਂ ਗੁ- ਗੁੱਟੀਆਂ ਬਾਹਲੀਆਂ ਸੋਹਣੀਆਂ ਸੀਗੀਆਂ। ਹਾਏ ਹਾਏ।
ਬੇਬੇ, ਗੁਰਜੀਤ ਦਾ ਫੋਨ ਆਇਆ ਸੀ।
ਹਾਂ,
ਉਹ ਉਹ ਨਾ ਐਂ ਕਹਿੰਦੇ ਸੀਗੇ, ਕਹਿੰਦੇ ਆ ਕਿ ਤੂੰ ਆ ਕਿ ਉੱਥੇ ਵਗ ਜਾ, ਉਹਨਾਂ ਨੇ ਫੋਨ ਕੀਤਾ ਹੋਊਗਾ।
ਕੀ ਕਹਿੰਦਾ ਸੀ? ਵੀ ਪਿੰਡ ਵਗ ਜਾ?
ਹਾਂ।
ਕਿਉਂ, ਕੀ ਗੱਲ ਨਾ ਸਿੱਧਾ ਤੈਨੂੰ ਨਹੀਂ ਫੋਨ ਕਰ ਸਕੀਆਂ, ਉਹ ਐਡੀ ਬੈ- ਦੂਰ ਬੈਠਾ ਵਿਚਾਰਾ ਦੇਸਾਂ ਪਰਦੇਸਾਂ 'ਚ।
ਲੈ ਹੁਣ ਇਹੀ ਗੱਲ ਤਾਂ ਮੈਂ ਉਹਨੂੰ ਕਹੀ ਸੀ, ਮੈਂ ਕਿਹਾ ਤੁਹਾਨੂੰ ਐਡੀ ਦੂਰ ਬੈਠਿਆਂ ਨੂੰ ਉਹਨਾਂ ਨੇ ਫੋਨ ਕਰਤਾ ਮੰਮੀ ਹੋਰਾਂ ਨੇ, ਠੀਕ ਹੈ, ਮੈਨੂੰ ਕਹਿ ਦਿੰਦੀਆਂ ਡਾਇਰੈਕਟ ਵੀ ਭਾਈ ਤੂੰ ਉਰੇ ਆ ਜਾ।
ਹਾਂ, ਜ਼ਿਆਦੇ ਹੁਸ਼ਿਆਰ ਕਹਾਉਂਦੀਆਂ ਨੇ ਉਹ ਨਾ। ਨਾਲੇ ਗੱਲ ਕੀ ਹੈਗੀ ਤੈਨੂੰ ਬੁਲਾਉਂਦੀਆਂ ਨੇ ਉੱਥੇ?
ਪਤਾ ਨਹੀਂ ਕੀ ਕਹਿੰਦੀਆਂ ਸੀ, ਮੈਨੂੰ ਤਾਂ ਉਹ ਐਂ ਕਹਿੰਦਾ ਸੀ ਪਤਾ ਨਹੀਂ ਪਾਠ ਕਰਾਉਣਾ ਕਹਿੰਦਾ ਕਿਵੇਂ ਆ, ਫਿਰ ਮੈਂ ਕੁਛ ਬੋਲੀ ਨਹੀਂ, ਮੈਂ ਆਖਿਆ ਚੱਲ ਕੋਈ ਨਹੀਂ, ਮੈਂ ਕਿਹਾ ਮੈਂ ਮੰਮੀ ਨੂੰ ਪੁੱਛ ਕੇ ਦੱਸਦੀ ਆ।
ਅੱਛਾ ਪੁੱਤ, ਮੈਂ ਜਾਣਦੀ ਉਹਨਾਂ ਦੀ ਚਲਾਕੀ ਨੂੰ। ਉਹਨਾਂ ਨੂੰ ਤਾਂ ਆਇਆ ਵੀ ਵੀਰਪਾਲ ਨੂੰ ਕਿਹੜਾ ਬੜਿਆ ਭੁਲੋ ਕੇ ਬੁਲਾ ਲਾਨੇ ਆ, ਆਪੇ ਇੱਥੇ ਸਿਆਲ ਦਾ ਮਹੀਨਾ ਹੈ, ਆਪੇ ਇੱਥੇ ਚੁੱਲ੍ਹੇ 'ਚ ਚ- ਭੱਠੀ 'ਚ ਝੋਕੀ ਜਾਊਗੀ, ਕਦੇ ਕਿਸੇ ਨੂੰ ਚਾਹ ਕਰਕੇ ਦੇ ਦੇ, ਕਦੇ ਕਿਸੇ ਨੂੰ ਤਾਂ ਤੱਤਾ ਪਾਣੀ ਦੇ ਦੇ ਨਹਾਉਣ ਨੂੰ, ਕਿਸੇ ਨੂੰ ਰੋਟੀ ਖਵਾ ਦੇ।
ਗੱਲ ਤਾਂ ਤੇਰੀ ਵੀ ਠੀਕ ਹੈ ਬੇਬੇ, ਸਹੀ ਗੱਲ ਆ ਨਾ। ਹੁਣ ਤੱਕ ਤਾਂ ਉਹਨਾਂ ਨੇ ਮੈਨੂੰ ਕਿਹਾ ਨਹੀਂ ਵੀ ਤੂੰ ਉਰੇ ਆ ਜਾ, ਆ ਹੁਣ ਜਦੋਂ ਸਿਆਲ ਆ ਗਿਆ, ਹੁਣ ਕੰਮ ਵੀ ਨਾ ਔਖੀਆਂ ਹੁੰਦੀਆਂ ਹੋਣਗੀਆਂ, ਹੁਣ ਜਰਕ ਦੇਣੇ ਆ ਕਿ ਆ ਜਾ ਤੂੰ ਆ ਜਾ।
ਤੂੰ ਗੁਰਜੀਤ ਨੂੰ ਸਿੱਧਾ ਕਹਿ ਦਾਂਦੀ ਵੀ ਮੈਂ ਤਾਂ ਨਾ ਤਾਂ ਉੱਥੇ ਅੱਜ ਜਾਵਾਂ ਤੇਰੇ ਬਿਨਾਂ, ਨਾ ਮੈਂ ਜਾਵਾਂ ਕੱਲ। ਜੇ ਗੁਰਜੀਤ ਉੱਥੇ ਆਇਆ ਹੁੰਦਾ ਧੀਏ ਤਾਂ ਕੋਈ ਗੱਲ ਨਹੀਂ ਸੀ।
ਉਹ ਤਾਂ ਗੱਲ ਬੇਬੇ ਤੇਰੀ ਠੀਕ ਆ, ਚੱਲ ਕੋਈ ਗੱਲ ਨਹੀਂ, ਆਉਣ ਦੇ ਫੋਨ, ਕਰਦੀ ਆ ਗੱਲ।
ਆਹੋ, ਜਵਾਬ ਦੇ ਦੀ ਸਿੱਧਾ। ਵੇ ਮੰਗੇ, ਵੇ ਮੰਗੇ, ਤੂੰ ਵੀ ਆਈ ਭਾਈ ਮਾੜਾ ਬਾਹਰ ਦੇਖ ਕੌਣ ਆ ਗਿਆ, ਗੇਟ ਖੜਕੀ ਜਾਂਦਾ, ਖੋਲ ਭਾਈ ਬਣ ਕੇ ਬਾਹਰ।
ਹਾਂ ਚਾਚੀ। ਖੋਲਦਾ ਚਾਚੀ, ਉੱਥੇ ਬੈਠੀਆਂ ਨੇ ਲੈ ਤਿੰਨ ਚਾਰ ਜਣੀਆਂ, ਹੀ ਨਹੀਂ ਵੀ ਬਾਹਰ ਖੋਲ ਦੇਣ, ਮੈਨੂੰ ਕਹੀ ਜਾਂਦੀਆਂ ਨੇ ਬਾਹਰ ਖੋਲ ਦੇ, ਬਾਹਰ ਖੋਲ ਦੇ। ਸਤਿ ਸ਼੍ਰੀ ਅਕਾਲ ਭੈਣੇ।
ਲੈ ਕੁੜੇ, ਇਹ ਤਾਂ ਪਰਮਜੀਤ ਆ ਗਈ। ਮੈਂ ਕਿਹਾ ਪਤਾ ਨਹੀਂ ਕਿਹਨੇ ਗੇਟ ਜਾ ਖੜਕਾਤਾ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ।
ਹਾਂ,
ਮੰਗੇ ਵੀਰੇ, ਆ ਕੁਰਸੀ ਲੈ ਕੇ ਆਇਓ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ ਧੀਏ?
ਹਾਂ ਠੀਕ ਆ, ਤੁਸੀਂ ਸੁਣਾਓ?
ਚੰਗਾ, ਆ ਲੈ ਮੰਗੇ ਕੁਰਸੀ ਲਿਆ ਪੁੱਤ ਭੈਣ ਨੂੰ।
ਲੈ ਇੱਥੇ ਡਾ ਦੇ ਬਾਈ। ਹੋਰ ਦੱਸੋ ਦੀ, ਠੀਕ ਆ ਤੁਸੀਂ?
ਹਾਂ ਵੀਰਪਾਲ ਠੀਕ ਆ ਜੰਮਾ, ਤੂੰ ਸੁਣਾ?
ਵਧੀਆ ਵਧੀਆ।
ਕਮਲਾ, ਆ ਪਾਣੀ ਦਾ ਗਲਾਸ ਲੈ ਕੇ ਆ ਪੁੱਤ, ਭੈਣ ਆਈ ਆ।
ਹਾਂਜੀ ਮੰਮੀ, ਲਿਆਉਣੀ ਆ।
ਨਾ ਮੈਨੂੰ ਇੱਕ ਗੱਲ ਦੱਸੋ, ਤੁਸੀਂ ਤੁਸੀਂ ਬਿਨਾਂ ਦੱਸੀ ਆ ਗਏ,
ਵੀਰਪਾਲ ਬਿਨਾਂ ਦੱਸੇ ਕਿੱਥੋਂ ਆ ਗਏ ਤੂੰ? ਆਦਾ ਫੋਨ ਚੈੱਕ ਕਰ, ਅਸੀਂ ਫੋਨ ਕਿੰਨੇ ਕੀਤੇ ਆ ਤੈਨੂੰ, ਤੇ ਫਿਰ ਮਾਸੀ ਜੀ ਨੂੰ ਵੀ ਲਾਏ, ਤੁਸੀਂ ਫੋਨ ਹੀ ਨਹੀਂ ਚੱਕਿਆ ਮੇਰਾ, ਕੱਟੀ ਗਏ।
ਫੋਨ ਨਹੀਂ ਚੱਕਿਆ? ਲੈ ਮੈਂ ਮੇਰੇ ਕੋਲੇ ਤਾਂ ਤੁਹਾਡਾ ਕੋਈ ਵੀ ਫੋਨ ਨਹੀਂ ਆਇਆ, ਨਾ ਹੀ ਮੈਂ ਤੁਹਾਡਾ ਫੋਨ ਕੱਟਿਆ ਕੋਈ।
ਉਹ ਨਹੀਂ ਧੀਏ, ਗੁੱਸਾ ਨਾ ਕਰ। ਵੀਰਪਾਲ, ਮੈਥੋਂ ਹੀ ਫੋਨ ਕੱਟਿਆ ਗਿਆ ਅੱਗ ਲਾਉਣਾ, ਮੈਨੂੰ ਪਤਾ ਨਹੀਂ ਸੀਗਾ। ਤੈਨੂੰ ਪਤਾ ਹੈ, ਤੇਰੀ ਮਾਂ ਤਾਂ ਅਨਪੜ੍ਹ ਹੀ ਹੈ।
ਜਦੋਂ ਤੁਸੀਂ ਨਾ ਫੋਨ ਚੱਕਿਆ ਫਿਰ ਮੈਂ ਗੁਰਜੀਤ ਨੂੰ ਫੋਨ ਲਾਇਆ ਵੀ ਚੱਲ ਉਹਦੇ ਨਾਲ ਤਾਂ ਗੱਲ ਕਰਦੀ ਹੋਣੀ, ਉਹ ਸੁਨੇਹਾ ਲਾ ਦੂ।
ਹਾਂ ਹਾਂ ਆਇਆ ਸੀ ਫੋਨ ਉਹਦਾ ਤਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਧੀਏ, ਫੋਨ ਤਾਂ ਆ ਗਿਆ ਸੀਗਾ।
ਪਰ ਬਲੀ ਵੀਰਪਾਲ ਨਾਲ ਹੀ ਹੋਈ ਹੈ ਜੋ ਵੀ ਗੱਲ ਹੋਈ ਹੈ, ਇਸੇ ਨੂੰ ਪਤਾ।
ਫਿਰ ਮਾਸੀ ਜਦੋਂ ਤੁਹਾਨੂੰ ਸੁਨੇਹਾ ਲੱਗ ਹੀ ਗਿਆ ਸੀ, ਫਿਰ ਤੁਸੀਂ ਕਿਉਂ ਨਾ ਛੱਡ ਕੇ ਆਏ ਵੀਰਪਾਲ ਨੂੰ?
ਲੈ ਪੁੱਤ, ਕਿਵੇਂ ਛੱਡ ਕੇ ਆਈਏ ਭਲਾ? ਆਪ ਤਾਂ ਦੇਸਾਂ ਪਰਦੇਸਾਂ 'ਚ ਬੈਠਾ, ਸਾਡੀ ਕੱਲੀ ਧੀ ਦਾ ਉੱਥੇ ਕੀ ਵੱਟੀ ਦਾਗਾ।
ਹਾਏ ਹਾਏ ਮਾਸੀ, ਕਹੇ ਜਿਹੀ ਗੱਲਾਂ ਕਰਦੀ ਐ। ਜੇ ਗੁਰਜੀਤ ਨਹੀਂ ਹੈਗਾ, ਇਹਦਾ ਕਿਹੜਾ ਉਸ ਘਰ 'ਚ ਹੱਕ ਨਹੀਂ ਹੈਗਾ? ਪੁੱਛ ਲਓ ਕਦੇ ਕਿਸੇ ਗੱਲ ਦਾ ਫਰਕ ਰੱਖਿਆ ਹੋਵੇ।
ਹਾਂ ਹਾਂ ਭਾਈ, ਫਰਕ ਵੀ ਤੁਸੀਂ ਕਿਉਂ ਰੱਖਦੇ ਹੋ ਉਹਦੇ ਨਾਲ? ਸਾਰਾ ਦਿਨ ਮੇਰੀ ਧੀ ਘੱਟਾ ਢੋਂਦੀ ਐ, ਤੁਹਾਡੇ ਮੂਹਰੇ ਮੂਹਰੇ ਕੰਮ ਕਰਦੀ ਐ। ਕਦੇ ਡੰਗਰਾਂ ਪਸ਼ੂਆਂ ਦਾ ਕਰਾ ਲਿਆ, ਕਦੇ ਪਾਥੀਆਂ ਪਥਾ ਲਈਆਂ, ਕਦੇ ਚੁੱਲ੍ਹੇ 'ਚ ਅਮ, ਘਸੋੜਤੀ ਮੇਰੀ ਧੀ।
ਦੇਖ ਮਾਸੀ, ਕੰਮ ਤਾਂ ਤੂੰ ਗਿਣਨਾ, ਕੰਮ ਕਿੰਨਾ ਕੁ ਕੰਮ ਹੈ? ਸਾਡੇ ਦੋ ਰੋਟੀਆਂ ਨੇ ਹੈ, ਨੂੰਹਾਂ ਧੀਆਂ ਤਾਂ ਕੰਮ ਕਰਦੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ। ਇਹੋ ਜਿਹਾ ਕੀ ਲੈ ਇਹਦਾ ਕੰਮ ਕਰਾ ਲਿਆ, ਚੁੱਲ੍ਹੇ ਚੌਂਕੇ ਦਾ ਹੀ ਹੈ, ਕੋਈ ਬਾਹਲਾ ਕੰਮ ਨਹੀਂ।
ਤੇ ਚੁੱਲ੍ਹੇ ਚੌਂਕੇ ਦਾ ਵੀ ਤਾਂ ਸਾਰਾ ਦਿਨ ਮੈਂ ਹੀ ਕਰਦੀ ਆ। ਆਥਣ ਦੀ ਰੋਟੀ ਵੀ ਮੈਂ ਪਕਾਉਣੀ ਆ, ਦੁਪਹਿਰ ਦੀ ਵੀ ਮੈਂ ਪਕਾਉਣੀ ਆ, ਸਵੇਰ ਦੀ ਮੈਂ ਬਣਾਉਣੀ ਆ। ਆਪ ਤਾਂ ਤੁਸੀਂ ਕੋਈ ਕੰਮ ਕਰਦੇ ਨਹੀਂ ਹੈਗੇ।
ਫਰਜ਼ ਬਣਦੇ ਆ ਤੇਰੇ, ਫਰਜ਼ ਬਣਦੇ, ਤੂੰ ਨਹੀਂ ਕਰੇਂਗੀ ਹੋਰ ਕੌਣ ਕਰੂਗਾ?
ਲੈ ਦੇਖ ਲੈ।
ਵਿਆਹ ਕੇ ਕਦੇ ਵਾਸਤੇ ਲਿਆਂਦਾ ਸੀ ਬਈ? ਫਰਜ਼ ਕ ਬਣਦੇ ਆ ਇਹ ਕੰਮ ਕਰਨ ਦੇ।
ਲੈ ਫਰਜ਼ ਤਾਂ ਫਿਰ ਤੁਹਾਡੇ ਵੀ ਬਣਦੇ ਆ।
ਜਿੱਥੇ ਦੇਖ ਲੜੀਏ ਭਿੜੀਏ ਰਹੀਏ ਸਰੀਕੇ ਵਿੱਚ, ਜਦੋਂ ਸਾਨੂੰ ਲੋੜ ਹੋਈ ਅਸੀਂ ਲੜਾਂਗੇ ਵੀ, ਜਦੋਂ ਸਾਨੂੰ ਲੋੜ ਹੋਈ ਅਸੀਂ ਸੱਦਾਂਗੇ ਵੀ, ਕੰਮ ਵੀ ਕਰਨੇ ਪੈਣਗੇ, ਸਾਰਾ ਕੁਝ ਹੀ ਕਰਨਾ ਪਊ।
ਲੈ ਦੀ, ਤੁਸੀਂ ਤਾਂ ਐਂ ਗੱਲਾਂ ਕਰਦੇ ਹੋ ਜਿਵੇਂ ਸਾਰਾ ਕੰਮ ਤੁਸੀਂ ਕਰਦੇ ਹੁੰਦੇ ਹੋ, ਮੈਂ ਤਾਂ ਕੁਛ ਕਰਦੀ ਨਹੀਂ ਹੁੰਦੀ।
ਨਾ ਧੀਏ ਦੇਖ, ਰਾਜੀ ਰਹੋ ਗੁੱਸੇ ਰਹੋ, ਜਿੰਨਾ ਚਿਰ ਪ੍ਰਾਹੁਣਾ ਬਾਹਰੋਂ ਨਹੀਂ ਆਉਂਦਾ ਮੈਂ ਤਾਂ ਆਪਣੀ ਧੀ ਨੂੰ ਜਮਾ ਨਹੀਂ ਤੋਰਦੀ, ਇੱਥੇ ਰੱਖੂੰਗੀ।
ਮਾਸੀ ਤੇਰਾ ਗੁੱਸਾ ਜਾਇਜ਼ ਹੈ, ਤੂੰ ਆਪਦਾ ਗੁੱਸਾ ਇੱਕ ਪਾਸੇ ਰੱਖ। ਦੇਖ ਹੁਣ ਖੁਸ਼ੀ ਦਾ ਟਾਈਮ ਹੈ, ਪਾਠ ਖਲਾਇਆ ਕਰੇ, ਵੀਰਪਾਲ ਨੂੰ ਤੋਰ ਦੇ। ਆਂਢ ਗੁਆਂਢ ਦੇ ਕੀ ਕਹਿਣਗੇ, ਰਿਸ਼ਤੇਦਾਰ ਆਉਣਗੇ ਚਾਰ ਜੁੜ ਕੇ, ਉਹ ਕੀ ਕਹਿਣਗੇ ਵੀ ਕਿੱਥੇ ਹੈਗੀ, ਵੀ ਪਤਾ ਨਹੀਂ ਬਹੂ ਨੂੰ ਪੁੱਛਦੇ ਨਹੀਂ ਹੈਗੇ। ਸਾਡੀ ਵੀ ਇਹ ਚਹੇਠੀ ਹੈ, ਇਹੋ ਜਿਹੀਆਂ ਗੱਲਾਂ ਨਾ ਕਰ ਮਾਸੀ ਤੂੰ। ਦੇਖ ਸਿਆਣੀ ਬਣ, ਕਬੀਲਦਾਰ ਹੈ ਤੂੰ, ਕਬੀਲਦਾਰਾਂ ਵਾਂਗੂ ਸੋਚ ਵੀ ਇਹਦਾ ਉੱਥੇ ਹੋਣਾ ਬਹੁਤ ਜ਼ਰੂਰੀ ਆ।
ਦੱਸ ਵੀਰਪਾਲ, ਕਿਵੇਂ ਕਰੀਏ ਧੀਏ?
ਆ ਮੈਂ ਤਾਂ ਬੇਬੇ ਕੁਛ ਨਹੀਂ ਕਹਿੰਦੀ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਹੀ ਕਰ ਦੇ।
ਮੈਂ ਤਾਂ ਨਹੀਂ ਫਿਰ ਭਾਈ ਤੋਰ ਕੇ ਰਾਜੀ।
ਨਾ ਐ ਨਾ ਕਰੋ ਤੁਸੀਂ, ਜ਼ਰੂਰੀ ਤਾਂ ਨਹੀਂ ਜੇ ਗੁਰਜੀਤ ਆਵੇ ਤਾਂ ਹੀ ਉੱਥੇ ਜਾਊਗੀ ਵੀਰਪਾਲ।
ਨਾਲੇ ਬੰਦੇ ਬਿਨਾਂ ਤੀਵੀਂ ਦੀ ਕਿੱਥੇ ਕਦਰ ਹੁੰਦੀ ਆ? ਐ ਦੱਸੋ।
ਜਦੋਂ ਹੁਣ ਉਹਦੀ ਤਾਂ ਮਜਬੂਰੀ ਆ, ਉਹ ਐਡੀ ਦੂਰ ਬੈਠਾ ਹਨਾ, ਹੁਣ ਉਹਦੇ ਫਰਜ਼ ਇਸ ਨੂੰ ਨਿਭਾਉਣੇ ਪੈਣੇ ਆ। ਸਾਨੂੰ ਤਾਂ ਇਹ ਚ ਉਹੀ ਦਿਖਦਾ ਹੈਗਾ ਵੀ ਜਾਣੀ ਵੀਰਪਾਲ ਆ ਗਈ, ਜਾਣੀ ਗੁਰਜੀਤ ਆ ਗਏ ਸਾਡੇ ਭਾਦੀ ਤਾਂ।
ਚੱਲ ਉਹ ਤਾਂ ਗੱਲ ਧੀਏ ਤੇਰੀ ਸਿਆਣੀ ਆ, ਚੱਲ ਕੋਈ ਨਾ ਸੋਚਦੇ ਆ। ਲੈ ਚੰਗਾ ਭਾਈ, ਤੁਸੀਂ ਦੋਨੇ ਭੈਣਾਂ ਗੱਲਾਂ ਬਾਤਾਂ ਕਰੋ, ਮੈਂ ਮਾੜਾ ਮੋਟਾ ਡੰਗਰ ਪਸ਼ੂ ਦਾ ਦੇਖ ਕੇ ਆਉਣੀ ਆ। ਉਹ ਮੁੰਡਾ ਕੱਖ ਕੰਡਾ ਪਾਉਂਦਾ ਕਿ ਨਾ ਪਾਉਂਦਾ ਹੈਗਾ, ਸੱਜਰ ਸੂਈ ਮੈਂ ਸਿੱਕ ਤਾਂ।
ਤੇ ਹੈਂ ਦੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਾਂ ਵੀ ਅੰਦਰ ਹੀ ਬਹਿ ਜਾਂਦੇ ਆ ਫਿਰ।
ਚਲੋ ਚੱਲਦੇ ਆ।
ਹਾਂ।
ਚੁੱਲ੍ਹੇ ਤੇ ਪਾਥੀਆਂ ਵੀ ਮੈਨੂੰ ਲਿਜਾਣੀਆਂ ਪੈਂਦੀਆਂ ਨੇ, ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਐ ਨਹੀਂ ਚਾਚੀ ਨੂੰ ਤਾਂ ਵੀ ਪਾਥੀਆਂ ਤਾਂ ਮੈਂ ਆ ਚੁਕਾ ਦਾਂ ਕਿਸੇ ਤੋਂ, ਵੀ ਨੂੰਹ ਬੈਠੀ ਆ ਉਹਦੀ ਪੈਨੀ ਪੱਚਰੀ, ਐ ਨਹੀਂ ਵੀ ਕੋਈ ਕੰਮ ਦੇ ਹੱਥ ਨਹੀਂ ਲਾਉਂਦੀ ਹੈਗੀ।
ਬੇ ਕੀ ਬੋਲੀ ਜਾਂਦਾ ਕੱਲੇ ਹੀ?
ਸੋਡਾ ਬਾਲਣ ਫੂਕਣ ਕਰਦਾ ਤੀ ਚਾਚੀ ਆ ਤੁਹਾਡੀ ਬਹੂ ਮੈਨੂੰ ਕਹਿੰਦੀ ਕਿ ਪਾਥੀਆਂ ਲਿਆ ਕੇ ਦੇ।
ਬੇ ਬਾਲਣ ਫੂਕਣ ਸੁੱਖੀ ਸਾਂਦੀ ਕਾਹਨੂੰ ਕਹਿਣਾ ਤੂੰ, ਕਿਤੇ ਚੱਜ ਦੀ ਗੱਲ ਵੀ ਕਰ ਲਿਆ ਕਰ।
ਹੋਰ ਕੀ ਕਰਾਂ ਚਾਚੀ?
ਕਦੇ ਮੈਨੂੰ ਡੰਗਰਾਂ ਕੰਨੀ ਹੋਣਾ ਪੈਂਦਾ, ਉਹ ਤਾਂ ਫਿਰ ਲਿਆਂਦੀ ਆ ਜਿਹੜੀ, ਕੁਛ ਨਹੀਂ ਕਰਦੀ ਹੈਗੀ ਕੋਈ ਕੰਮ।
ਤੂੰ ਤਾਂ
ਮੈਨੂੰ ਕਹਿੰਦੇ ਪਾਥੀਆਂ ਲੈ ਦੇ, ਮੈਂ ਪਾਥੀਆਂ। ਤੇ ਪਹਿਲਾਂ ਮੈਨੂੰ ਇੱਕ ਗੱਲ ਦੱਸ ਚਾਚੀ, ਆਪਣੇ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਮੈਨੂੰ ਇੱਕ ਗੱਲ ਦੱਸ, ਜਿਹੜੀ ਆਪਣੇ ਆਹ ਆਈ ਹੋਈ ਆਹ ਭੈਣ ਕੁੜੀ ਦੀ ਜਠਾਣੀ, ਹਾਂ ਮੈਨੂੰ ਪਤਾ ਨਹੀਂ ਤਾਂ ਮੈਂ ਜਾਣਦਾ, ਤੇ ਮੈਂ ਤੁਹਾਡੀਆਂ ਸਾਰੇ, ਮੈਨੂੰ ਤੇਰੀ ਗੱਲ 'ਚ ਕੋਈ ਤੰਤ ਨਹੀਂ ਲੱਗਿਆ।
ਹਾਂ। ਹਾਂ, ਆਹੋ ਕੁੜੀ ਦੀ ਜਠਾਣੀ ਆ ਇਹ ਵੀਰਪਾਲ ਦੀ। ਹਾਂ ਹਾਂ, ਅੱਛਾ। ਲੈ ਬੇ ਕੀ ਗੱਲ, ਮੇਰੀਆਂ ਗੱਲਾਂ ਬੇਤੰਤੀਆਂ ਨੇ ਗੀਆਂ?
ਤੂੰ ਮੈਨੂੰ ਐਂ ਦੱਸ ਵੀ ਮੈਂ ਤੁਹਾਡੇ ਘਰ ਦਾ ਮੈਂਬਰ ਐ, ਮੈਂ ਤੁਹਾਡੇ ਘਰ ਦਾ ਹਿੱਸਾ, ਮੈਨੂੰ ਕਿੰਨੇ ਸਾਲ ਹੋ ਗਏ ਤੁਹਾਡੇ ਕੰਮ ਕਰਦੇ ਨੂੰ, ਤੁਹਾਨੂੰ ਐਂ ਪਤਾ ਹੋਣਾ ਚਾਹੀਦਾ।
ਹਾਂ ਹਾਂ ਠੀਕ ਹੈ। ਹਾਂ ਹਾਂ,
ਦੇਖੋ ਊਂ ਤਾਂ ਮੈਂ ਤੁਹਾਡੀ ਗੱਲ 'ਚ ਦਾਖਲਾ ਦਿੰਦਾ ਨਹੀਂ ਵੀ ਮੈਂ ਚੱਲ ਨੌਕਰ ਹਾਂ ਹਨਾ ਇੱਕ, ਪਰ ਮੈਨੂੰ ਇੱਕ ਗੱਲ ਤੁਹਾਡੀ ਬੁਰੀ ਲੱਗੀ, ਤੂੰ ਤੂੰ ਕੁੜੀ ਨੂੰ ਰੱਖ ਕੇ ਕਰਾਉਣਾ ਕੀ ਐ?
ਹੂੰ ਹੂੰ ਹੂੰ।
ਤੂੰ ਕੁੜੀ ਨੂੰ ਉੱਥੇ ਸਹੁਰੇ ਤੋਰਨਾ, ਉਹਨਾਂ ਦੇ ਖੁਸ਼ੀ ਦਾ ਪਾਠ ਕਰਾਇਆ, ਉਹ ਭੈਣ ਲੈਣ ਆਈ ਐ, ਤੂੰ ਖੁਸ਼ੀ ਖੁਸ਼ੀ ਤੋਰ ਦੇ।
ਬੇ ਮੇਰੀ ਗੱਲ ਸੁਣ ਲੈ, ਪ੍ਰਾਹੁਣਾ ਤਾਂ ਦੇਖ ਤੈਨੂੰ ਪਤਾ ਬਾਹਰੇ ਗਿਆ ਹੋਇਆਗਾ, ਨਾਲੇ ਪ੍ਰਾਹੁਣੇ ਤੋਂ ਬਿਨਾਂ ਮੇਰੀ ਧੀ ਨੂੰ ਕੌਣ ਪਤੀਜੂਗਾ?
ਹਾਂ।
ਪ੍ਰਾਹੁ ਆਪਦੇ ਬੰਦੇ ਨਾਲ ਹੀ ਤੀਵੀਂ ਦੀ ਕਦਰ ਹੁੰਦੀ ਹੈ। ਤੂੰ ਤਾਂ ਬੌਲੀਆਂ ਗੱਲਾਂ ਕਰਦਾ ਪੁੱਤ।
ਨਹੀਂ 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 ਚਾਚੀ, ਮੇਰੀ ਗੱਲ ਸੁਣ, ਹੁਣ ਉਹਨਾਂ ਦੇ ਖੁਸ਼ੀ ਦਾ ਮਾਹੌਲ ਹੈ, ਉਹ ਹਿੱਸਾ ਹੈ, ਉਹ ਮੈਂਬਰ ਆ ਉਹਨਾਂ ਦੇ ਘਰ ਦਾ।
ਬੇ ਉਹ ਤਾਂ ਮੈਂ ਤੇਰੀ ਗੱਲ ਸਮਝ ਗਈ ਵੀ ਮੈਂਬਰ ਐਸ ਘਰ ਦਾ, ਨਾਲੇ ਉਹਨੂੰ ਇਹਨੂੰ ਕਦੋਂ ਜਾਣਦੇ ਨੇ ਉਹ?
ਹਾਂ
ਉਹ ਤਾਂ ਹੁਣ ਐ ਵੀ ਆਪਾਂ ਅ, ਪਾਠ ਰਖਵਾਉਣਾਗਾ, ਗੋਲਾ ਧੰਦਾ ਕਰੀ ਜਾਊਗੀ, ਕਦੇ ਕਿਸੇ ਨੂੰ ਚਾਹ ਫੜਾਤੀ, ਕਦੇ ਕਿਸੇ ਨੂੰ ਰੋਟੀ ਫੜਾਤੀ।
ਚੱਲ ਕੋਈ ਨਹੀਂ, ਉਹ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਤੂੰ ਚਾਰ ਦਿਨਾਂ ਦੀ ਮੂੰਹ ਨੀਵਾਂ ਹੋ ਜਾਊ ਕੁੜੀ ਦਾ, ਨਾਲੇ ਸਾਰੇ ਪਿੱਛੇ ਸ- ਸਾਰੇ ਰਿਸ਼ਤੇਦਾਰ ਛਿੱਤਰ ਮਾਰਨਗੇ, ਤੂੰ ਕੁੜੀ ਨੂੰ ਤੋਰ ਦੇ, ਚੰਗੀ ਰਹਿਣਾ, ਵਧੀਆ ਰਹੇਗੀ।
ਮੇਰੀ ਧੀ ਨੂੰ ਤਾਂ ਚੁੱਲ੍ਹੇ 'ਚ ਹੀ ਕੁੱਡੀ ਰੱਖਣਗੀਆਂ। ਬੇਬੀਰ ਮੈਂ ਤੈਨੂੰ ਕਹਿਤਾ ਨਾ, ਮੇਰੀ ਕੁੜੀ ਨੂੰ ਮੈਂ ਨਹੀਂ ਤੋਰਦੀ।
ਚਾਚੀ ਊਂ ਤਾਂ ਤੂੰ ਮੈਥੋਂ ਵੱਡੀ ਆ, ਸਿਆਣੀ ਵੀ ਆ, ਕੁੜੀਆਂ ਤਾਂ ਬਸਦੀਆਂ ਰਸਦੀਆਂ ਸੋਹਣੀਆਂ ਲੱਗਦੀਆਂ ਨੇ ਆਪਦੇ ਘਰੇ, ਤੂੰ ਕੁੜੀ ਨੂੰ ਤੋਰ ਦੇ।
ਬੇ ਮੇਰੀ ਗੱਲ ਸੁਣ, ਮੇਰਾ ਕਿਹੜਾ ਜੀ ਕਰਦਾ ਵੀ ਆਪਦੀ ਧੀ ਨੂੰ ਮੈਂ ਆਪਦੇ ਘਰੇ ਬਿਠਾ ਲਾਂ, ਹਾਂ, ਪਰ ਜਦੋਂ ਇਹ ਉੱਥੇ ਬਾਗੀ ਨਾ ਆਪਦੇ ਸਹੁਰੀ, ਇਹਦੇ ਬਹਾਨੇ ਨਾਲ ਉਹ ਪੈਸੇ ਮੰਗਵਾ ਲੈਣਗੇ, ਆਹ ਚਾਲ ਖੇਡਦੇ ਨੇ ਉਹ।
ਫਿਰ ਕੋਈ ਨਾ ਚਾਚੀ, ਉਹਨਾਂ ਨੇ ਪੈਸੇ ਲਾ ਕੇ ਭੇਜਿਆ, ਜੇ ਹੁਣ ਉਹ ਪੈਸੇ ਉਹ ਪ- ਪ- ਭੇਜ ਦੂਗਾ ਤੇ ਫਿਰ ਉਹਨਾਂ ਦੇ ਘਰ 'ਚ ਹੀ ਰਹਿਣਗੇ, ਨਾਲੇ ਇਹ ਪੈਸੇ ਚਲਾ ਲੂਗੀ।
ਬੇਬੀਰ ਹੁਣ ਐ ਤਾਂ ਨਹੀਂ ਹੈਗਾ ਜੋ ਟੱਬਰ ਅੱਬਰ ਵਾਲਾ ਹੋ ਗਿਆ ਬੰਦਾ, ਇਹਨੂੰ ਵੀ ਤਾਂ ਕੁਛ ਨਾ ਕੁਛ ਪੈਸੇ ਪਾਵੇ। ਉਹ ਤਾਂ ਸਾਰੇ ਪਵਾ ਲੈਂਦੇ ਨੇ ਆਪਣੇ ਖਾਤੇ ਦੇ ਵਿੱਚ, ਇਹਨੂੰ ਬਹਾਨੇ ਨਾਲ ਤਾਂ ਲੈ ਕੇ ਜਾਂਦੇ ਨੇਗੇ।
ਚੱਲ ਕੋਈ ਨਹੀਂ, ਉਹਨਾਂ ਦੇ ਪੈਸੇ ਨੇ, ਉਹਨਾਂ ਕੋਲ ਹੀ ਰਹਿ ਜਾਣਗੇ।
ਬੇ ਚੱਲ ਚੰਗਾ, ਆ ਭਰ ਲੈ ਪਾਥਿਆਂ ਦਾ ਟੋਕਰਾ, ਲਿਆ ਚੁੱਲ੍ਹੇ ਮੂਹਰੇ ਲਿਆ ਕੇ ਸਿੱਟ ਬਾਲਣ।
ਉਹ ਯਾਰ ਤੂੰ ਤਾਂ ਬ- ਆਪ ਤਾਂ ਤੂੰ ਬਹਿ ਜਾਣਾ ਮੌਜ ਨਾਲ, ਮੈਨੂੰ ਕਹਿੰਦਾ ਨਾ ਤੂੰ ਹਰਾ ਵੱਢ ਲੈ, ਆਪ ਤਾਂ ਤੂੰ ਕੁਛ ਨਹੀਂ ਕਰਦਾ ਹੈਗਾ, ਆਪ ਤਾਂ ਤੂੰ ਜੀਨ ਕੱਸ ਕੇ ਆ ਜਾਣਾਗਾ।
ਓਏ ਵੱਢ ਲਾ ਵੱਢ ਲਾ ਯਾਰ, ਐ ਕੀ ਹੁੰਦਾਗਾ?
ਉਹ ਘਰੇ ਜਿੰਨਾ ਉਹ ਤੁਹਾਡੀ ਬੁੜੀ ਲੱਗ ਜਾਣਾ ਤਪਾਉਣਾ, ਇੱਥੇ ਤੂੰ ਲੱਗ ਜਾਣਾ ਤਪਾਉਣ।
ਉਹ ਤੈਨੂੰ ਕੁਛ ਨਹੀਂ ਕਹਿੰਦੀ ਬੁੜੀ, ਡੱਕਾ ਤੋੜ ਲਿਆ ਕਰ।
ਕੁਛ ਕਿਉਂ ਨਹੀਂ ਕਹਿੰਦੀ ਹੈਗੀ? ਮੈਂ ਤਾਂ ਬਾਹਲਾ ਔਖਾ ਯਾਰ, ਮੈਂ ਤਾਂ ਬਾਹਲਾ ਔਖਾ ਲੱਗਦਾ ਸੱਚੀ। ਤੇਰਾ ਕੱਖ ਕੰਡੇ ਦਾ ਤਾਂ ਸੁੱਖ ਚਾਹੀਦਾ ਬੰਦਾ, ਨਹੀਂ ਕੱਖ ਕੰਡਾ ਨਾਲ ਵਢਾ ਦੇ, ਕੋਈ ਮਾੜਾ ਮੋਟਾ ਸੰਨੀ ਰਲਵਾਵੇ ਪਸ਼ੂਆਂ ਨੂੰ, ਕੱਲੇ ਦੇ ਸਿਰ ਤੇ ਸਿੱਟ ਰੱਖਿਆ, ਪੈਸੇ ਕਾਹਦੇ ਲਏ ਨੇ ਤੇਥੋਂ ਮੈਂ?
ਵੱਢ ਲਾ ਵੱਢ ਲਾ। ਉਹ ਕੋਈ ਨਹੀਂ ਭਰਾ ਤੂੰ ਮੇਰਾ, ਫੇਰ ਕਿੱਡੀ ਗੱਲ ਆ ਜੇ ਤੂੰ ਕਰ ਦੇਂਗਾ।
ਭਰਾ ਤਾਂ ਹੈਗਾ, ਚੱਲ ਕੋਈ ਗੱਲ ਨਹੀਂ, ਭਰਾ ਤਾਂ ਭਰਾ ਹੀ ਰਹੂੰਗਾ, ਮਾੜਾ ਮੋਟਾ ਹੱਥ ਵੀ ਵਟਾਇਆ ਕਰ, ਤੂੰ ਤਾਂ ਪਤੰਦਰਾ ਜੀਨ ਕੱਸ ਕੇ ਆ ਜਾਣਾ।
ਉਹ ਚੱਲ ਕੋਈ ਨਹੀਂ, ਕਿਉਂ ਉਹ ਕਰੀ ਜਾਂਦਾਗਾ, ਤੈਨੂੰ ਹੱਥ ਨੇ ਲਵਾਉਂ ਘੁੱਟ।
ਤੂੰ ਤਾਂ ਹੀ ਕਹਦਾ ਲਵਾਉਂ ਘੁੱਟ, ਲਾਲਚ ਦੇ ਦੇ ਕੇ ਕੰਮ ਕਰਾਈ ਜਾਂਦਾ ਰਹਿਣਾ ਮੈਥੋਂ ਤੂੰ।
ਉਹ ਕੰਜਰ ਦਾ, ਤੈਨੂੰ ਦਾਰੂ ਵੀ ਪਿਆਉਂਗਾ।
ਆਹੋ, ਦਾਰੂ ਪਿਆਊਗਾ, ਊਂ ਕਾ ਲਾਰਾ ਲਾ ਦਿੰਦਾ, ਪਿਆਉਂਦਾ ਨਹੀਂ, ਕਰਦਾ ਨਹੀਂ।
ਚੰਗਾ ਚੰਗਾ, ਹੁਣ ਤੂੰ ਵੱਢ ਲੈ।
ਹੁਣ ਹੋਰ ਦੇਖ ਲੈ ਕਿੰਨੇ ਕੁ ਵੱਢਣੇ ਨੇ, ਬਸ ਬਹੁਤ ਹੋਣਗੇ।
ਉਹ ਬਥੇਰੇ ਆ।
ਚੁਕਾ ਫਿਰ ਮੈਨੂੰ ਤੂੰ ਹੁਣ।
ਜਾਂ ਤੂੰ ਪਾ ਕੇ ਨਾ, ਮੈਂ ਚਕਾਉਣਾ ਤੈਨੂੰ ਫਿਰ।
ਤੇਰਾ ਤਾਂ ਐ ਸੁੱਖ ਵੀ ਨਹੀਂ ਹੈਗਾ ਵੀ ਦੋ ਭਰੀਆਂ ਮੈਂ ਆਪ ਹੀ ਪਾ ਕੇ ਸਿੱਟਦਾ, ਹੁਣ ਸਾ- ਸਾਰਾ ਕੁਝ ਮੈਥੋਂ ਹੀ ਕਰਾਊਗਾ।
ਉਹ ਕੋਈ ਨਹੀਂ, ਚੱਲ ਪਾ ਲੈ ਫਿਰ, ਕਿੱਡੀ ਗੱਲ ਆ ਯਾਰ।
ਆਪ ਤਾਂ ਕੱਪੜੇ ਲਿਬਣ ਤੋਂ ਡਰਦਾ ਭਰਾਵਾ, ਵੀ ਤੈਨੂੰ ਆਏ ਵੀ ਮੇਰੇ ਕੱਪੜੇ ਜੀਨ ਖਰਾਬ ਹੋ ਜੂ। ਮਾੜਾ ਮੋਟਾ ਐ ਵੀ ਦੇਖ ਲਿਆ ਕਰ ਵੀ ਗਰੀਬ ਬੰਦਾ ਤੜਕੀ ਆਉਂਦਾਗਾ ਠੰਡ ਦੇ ਵਿੱਚ। ਹੈਂ?
ਪਾ ਲੈ ਪਾ ਲੈ, ਹੋਰ ਪਾ ਲੈ।
ਬਸ ਬਹੁਤ ਹੋਣਗੇ, ਲਾ ਜਾ ਚੁਕਾ ਦੇ।
ਉਹ ਚਕਾ ਤਾਂ ਨਾ, ਹੋਰ ਤਾਂ ਪਾ ਲਾਂਦਾ, ਪੈਸੇ ਲੈਣ ਵੇਲੇ ਤਾਂ ਉਹਦੀ ਕਹਿ ਜਾਂਦਾਗਾ, ਸਾਲ ਵੀ ਨਹੀਂ ਪੂਰਾ ਹੋਣ ਦਿੰਦਾ ਹੈਗਾ।
ਸਾਲ ਤਾਂ ਹੁਣ ਹੋਊਗਾ ਹੀ, ਹੁਣ ਪੂਰਾ ਸਾਲ ਤੋਂ ਬਾਅਦ ਹੁਣ ਪੈਸੇ ਹੁਣ ਲਵਾਂਗੇ ਨਹੀਂ ਹੁਣ।
ਲੈ ਤੇ ਪਾ ਤਾਂ ਲੈਣਾ ਚੱਜ ਨਾਲ, ਲੈ ਕੇ ਤੁਰ ਪਿਆ, ਰੁਕ ਜਾ।
ਬਸ ਬਾਹਲੇ ਚੱਕੇ ਨਹੀਂ ਜਾਂਦੇ ਮੈਥੋਂ, ਢੂਹੀ ਦੁਖਦੀ ਹੈ ਮੇਰੀ।
ਹੋਰ ਢੂਹੀ ਦੁਖਦੀ ਆ ਤੇਰੀ, ਡੂਢ ਕਿੱਲੋ ਦਾ ਦੁੱਧ ਪੀ ਜਾਣਾ ਤੂੰ।
ਹੋਰ ਢੂਹੀ ਦੁਖਦੀ ਹੈ ਮੇਰੀ।
ਵੀਰਪਾਲ।
ਹਾਂ ਬੇਬੇ।
ਮੇਰੀ ਗੱਲ ਸੁਣ ਲੈ ਧੀਏ। ਨਾਲੇ ਤੂੰ ਜਠਾਣੀ ਦੀਆਂ ਗੱਲਾਂ ਚ ਨਾ ਆ ਜੀ, ਠੰਡ ਦਾ ਮੌਕਾ ਹੈ, ਤੈਨੂੰ ਇਹ ਚਲਾਕੀ ਨਾਲ ਲੈ ਕੇ ਜਾਂਦੀ ਆ ਉੱਥੇ।
ਹਾਂ ਦੱਸ। ਬੇਬੇ ਮੈਂ ਹੁਣ ਕੀ ਕਰਾਂ, ਉਧਰੋਂ ਮੈਨੂੰ ਉਹ ਫੋਨ ਕਰੀ ਜਾਂਦਾ, ਉਹ ਮੈਨੂੰ ਕਹਿੰਦਾ ਚੱਲ ਜਦੋਂ ਲੈਣ ਆ ਗਈ ਫਿਰ ਵਗ ਜਾ ਤੂੰ।
ਨਹੀਂ ਚਲਾਕ ਟੱਬਰ ਹੈ, ਤੂੰ ਹੈਗੀ ਭੋਲੇਪਨ ਦੀ, ਇਹਨਾਂ ਦੇ ਮਗਰ ਲੱਗ ਜਾਨੀ ਐ। ਆ ਠੰਡ ਦਾ ਮਹੀਨਾ ਹੈ, ਠੰਡ ਲਵਾ ਕੇ ਬਹਿ ਜਾਏਗੀ, ਆਹ ਕਰ ਲੈ ਬਾਹ ਕਰ ਲੈ, ਤੈਨੂੰ ਚਾਹਾਂ ਨਹੀਂ ਲੋਟ ਆਉਣੀਆਂ ਉਹਨਾਂ ਦੀਆਂ।
ਬੇਬੇ ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਤੂੰ ਆਪ ਹੀ ਸੋਚ, ਇਹਨਾਂ ਦੀ ਗੱਲ ਤਾਂ ਚੱਲ ਮੈਂ ਨਹੀਂ ਮੰਨਦੀ, ਪਰ ਮੈਨੂੰ ਗੁਰਜੀਤ ਦੀ ਗੱਲ ਤਾਂ ਮੰਨਣੀ ਪਊਗੀ, ਉਹਨੂੰ ਥੋੜੀ ਜਵਾਬ ਦੇ ਸਕਦੀ ਆ।
ਚੱਲ ਭਾਈ ਤੇਰੀ ਮਰਜ਼ੀ ਐ, ਕੱਲ ਨੂੰ ਨਾ ਮੈਨੂੰ ਇੱਥੇ ਆ ਕੇ ਕਹਿ ਦੀ ਆਹ ਕਹਿੰਦੇ ਨੇ ਮੈਨੂੰ, ਬਾਹ ਕਹਿੰਦੇ ਨੇ।
ਕਹਿਣ ਨੂੰ ਤਾਂ ਫਿਰ ਦੇਖੀ ਜਾਊ ਜਿਹੜਾ ਕੁਛ ਹੋਊਗਾ, ਕੇਰਾਂ ਤਾਂ ਮੈਂ ਵਗ ਹੀ ਜਾਂਦੀ ਆ।
ਚੱਲ ਵਗ ਜਾ ਭਾਈ।
ਹੋਰ ਬੇਬੇ ਤੈਨੂੰ ਨਹੀਂ ਪਤਾ, ਦੇਖ ਲੈ ਫਿਰ ਉੱਥੇ ਬੈਠਾ ਜੇ ਉਹ ਗੁੱਸੇ ਹੋ ਗਏ ਫਿਰ ਮੈਂ ਕੀ ਕਰ ਲੂੰਗੀ?
ਹਾਂ।
ਇਹਨਾਂ ਦਾ ਕੀ ਆ, ਦੋ ਦਿਨ ਲਾ ਕੇ ਮੈਂ ਆਪੇ ਆ ਜਾਊਂਗੀ।
ਚੱਲ ਇਹ ਵੀ ਗੱਲ ਤੇਰੀ ਠੀਕ ਐ ਧੀਏ, ਥੋੜਾ ਤੀਵੀਂ ਆਦਮੀ ਨਾਲ ਕੋਈ ਫਰਕ ਪਵੇ ਪੁੱਤ। ਚੱਲ ਕੋਈ ਗੱਲ ਨਹੀਂ, ਤੂੰ ਦੇਖ ਆ ਇਹਨਾਂ ਦਾ ਰੰਗ ਢੰਗ ਕੀ ਕਹਿੰਦੇ ਨੇ।
ਰੰਗ ਢੰਗ ਤਾਂ ਕੀ ਦੇਖਣੇ ਆ, ਇਹ ਤਾਂ ਮੈਨੂੰ ਵੀ ਪਤਾ ਹੀ ਆ ਵੀ ਹੁਣ ਚਾਰ ਰਿਸ਼ਤੇਦਾਰ ਆਉਣਗੇ, ਕੰਮ ਧੰਦਾ ਹੀ ਕਰਨਾ, ਹੋਰ ਤਾਂ ਕੀ ਆ, ਊਂ ਕਿਹੜਾ ਅੱਗੇ ਇਹ ਮੈਨੂੰ ਰੋਜ਼ ਹੀ ਲੈਣ ਆਉਂਦੀਆਂ ਸੀ।
ਉਹ ਸੱਚੀ ਗੱਲ ਆ ਧੀਏ, ਅਗਲਾ ਪੇਕਿਆਂ ਸਿਰ ਦੋਸ਼ ਲਾ ਦੂਗਾ, ਨਾਲੇ ਚੰਗੇ ਮਾੜੇ ਅਗਲਾ ਕੀ ਉਹਨਾਂ ਨੂੰ ਕਿਉਂ ਖੋਟ ਕਰਦਾ, ਉਹ ਤਾਂ ਆਪਾਂ ਨੂੰ ਮਾੜੇ ਬਣਾਊਗਾ।
ਤਾਂ ਹੀ ਕਹਿਨੀ ਆ ਬੇਬੇ, ਕੱਲ ਨੂੰ ਚਾਰ ਸਰੀਕੇ ਦੇ ਵਿੱਚ ਵੀ ਤੇ ਰਿਸ਼ਤੇਦਾਰਾਂ ਦੇ ਵਿੱਚ ਵੀ ਮੂੰਹ ਨੀਵਾਂ ਹੋ ਜਾਊਗਾ, ਫਿਰ ਕੀ ਕਹਾਂਗੇ? ਆ ਇਹਨੇ ਤਾਂ ਜਰਕ ਦੇਣੇ ਜਾ ਕੇ ਕਹਿ ਦੂ ਵੀ ਉਹਦੀ ਮਾਂ ਨੇ ਆਉਣ ਨਹੀਂ ਦਿੱਤਾ, ਸਾਰੀ ਬਰੋਂ ਤੇਰੇ ਸਿਰ ਲੈ ਜੂਗੀ।
ਨਹੀਂ ਚੱਲ ਮੈਂ ਇਹਨਾਂ ਤੋਂ ਕਿਉਂ ਡਰਦੀ ਆ, ਤੂੰ ਮੇਰੀ ਕਿਉਂ ਟੈਨਸ਼ਨ ਲੈਨੀ ਐ? ਮੈਨੂੰ ਕੋਈ ਕਹਿ ਕੇ ਦਿਖਾਵੇ, ਨਾਲੇ ਮੈਂ ਆਪਦੇ ਸੂਲਾਂ ਤੇ ਪੱਕੀ ਆ ਧੀਏ।
ਬੇਬੇ ਮੈਂ ਨਹੀਂ ਕਹਿੰਦੀ ਵੀ ਤੂੰ ਡਰਦੀ ਆ, ਡਰਨ ਵਾਲੀ ਕੋਈ ਗੱਲ ਨਹੀਂ, ਪਰ ਮੈਨੂੰ ਤਾਂ ਬਸ ਆਏ ਆ ਵੀ ਉਹ ਨਾ ਗੁੱਸੇ ਹੋ ਜੇ ਕਿਤੇ।
ਉਹ ਵੀਰਪਾਲ, ਜੇ ਇੰਨਾ ਕਿ ਮੇਰਾ ਰੋਬ ਤੇਰੇ ਸਹੁਰੇ ਤੇ ਨਾ ਹੋਵੇ ਨਾ, ਤੈਨੂੰ ਤਾਂ ਇਹ ਜਮੇ ਬੁੱਧੂ ਬਣਾ ਦੇਣਗੀਆਂ।
ਇਹ ਤਾਂ ਗੱਲ ਬੇਬੇ ਤੇਰੀ ਠੀਕ ਆ, ਚੱਲ ਦੇਖੀ ਜਾਊਗੀ, ਕੇਰਾਂ ਵਗ ਜਾਨੀ ਆ, ਮੁੜ ਕੇ ਬਾਅਦ ਚ ਆਪੇ ਮੈਨੂੰ ਲਿਆਈ ਥੋੜੇ ਦਿਨਾਂ ਬਾਅਦ।
ਕੋਈ ਨਾ ਲਿਆਉਂਗੀ ਭਾਈ, ਪਰ ਮੈਨੂੰ ਫੇਰ ਨਾ ਕੇ ਮੇਰੇ ਸਿਰ ਕੋਈ ਦੋਸ਼ ਦੇ ਦੀ ਵੀ ਮੈਨੂੰ ਫਲਾਣਾ ਐ ਬੋਲਿਆ, ਫਲਾਨਾ ਐ ਬੋਲਿਆ। ਸਿੱਧੀ ਜੀ ਗੱਲ ਐ, ਵਗ ਜਾ ਭਾਈ, ਤੈਨੂੰ ਤੇਰੀ ਮਰਜ਼ੀ ਐ।
ਕੋਈ ਨੀ ਬੇਬੇ, ਮਰਜ਼ੀ ਵਾਲੀ ਗੱਲ ਨੀ ਬੇਬੇ, ਹੁਣ ਜਦੋਂ ਮੈਂ ਤੈਨੂੰ ਗੱਲ ਹੀ ਸੁਣਾਤੀ ਸਾਰੀ ਵੀ ਸੌ ਹੱਥ ਰੱਸਾ ਸਿਰੇ ਤੇ ਗੰਢ ਪਈ, ਉਹਦੀ ਆਖਿਆ ਤਾਂ ਮੈਂ ਟਾਲ ਨਹੀਂ ਸਕਦੀ, ਜਿਵੇਂ ਕਹੂਗਾ ਉਵੇਂ ਤਾਂ ਮੈਨੂੰ ਕਰਨਾ ਹੀ ਪਊ।
ਲੈ ਚੱਲ ਚੰਗਾ ਧੀਏ, ਹੋ ਖੜੀ ਸਬਜ਼ੀ ਚ ਧਨੀਆ ਪਾਈਏ। ਆਏ ਹਾਏ ਰੱਬਾ, ਇੱਕ ਤਾਂ ਮੈਂ ਗੋਡਿਆਂ ਨੇ ਲੈ ਲਈ, ਮੈਂ ਤੈਨੂੰ ਤਾਂ ਕਹਿੰਦੀ ਸੀ।
ਜਾ ਤੂੰ, ਬਾਹਲੀ ਚੰਗੀ ਗੱਲ ਹੈ ਪੁੱਤ।
ਚੰਗਾ ਮਾਸੀ,
ਚੰਗਾ ਪੁੱਤ,
ਹਾਂ, ਆਪਦੇ ਘਰੇ ਬਸੀ ਰਸੀ।
ਧੰਨਵਾਦ ਤੁਹਾਡਾ, ਤੁਸੀਂ ਵੀਰਪਾਲ ਦੀ।
ਹਾਂ, ਤੇਰਾ ਅਸੀਂ ਬਹੁਤ ਧੰਨਵਾਦ ਕਰਦੇ, ਆਪਦਾ ਘਰ ਬੰਨੀ ਪੁੱਤ ਜਾ ਕੇ ਹੁਣ ਤੂੰ।
ਹਾਂ ਹਾਂ ਤਾਈ।
ਧੰਨਵਾਦ ਆ ਧੀ ਦਾ, ਦੇਖ ਹਨਾ, ਜਿਹੜੀ ਨੇ ਪੂਰਾ ਤੈਨੂੰ ਪ੍ਰੇਮ ਨਾਲ ਲਿਜਾ ਰਹੀ ਹੈਗੀ।
ਹਾਂ
ਇਹ ਤਾਂ ਮੇਰੀ ਸਾਡੀ
ਹਾਂ।
ਹਾਂ ਹਾਂ
ਲਾਡਲੀ ਹੈ ਤੇ ਸਾਡੀ ਲਾਡਲੀ।
ਦੇਖ ਲੈ।
ਮੈਂ ਲੈਣ ਆਉਣਾ ਹੀ ਸੀ ਫਿਰ ਹਨਾ, ਸਾਡਾ ਪਿਆਰ ਬਾਹਲਾ।
ਹਾਂ, ਨਾ ਹੱਕ ਸੀ ਪੁੱਤ, ਹੱਕ ਸੀਗਾ।
ਚੰਗਾ ਭਾਬੀ। ਚੰਗਾ ਮਾਸੀ, ਬਹੁਤ ਸ਼ੁਕਰੀਆ ਤੁਸੀਂ ਵੀਰਪਾਲ ਨੂੰ ਤੋਰਤਾ।
ਹਾਂ, ਇਹ ਤਾਂ ਕਹਿੰਦੇ ਆਪਦੇ ਘਰੇ ਬਸੀ ਰਸੀ ਪੁੱਤ। ਹਾਂ, ਹੁਣ ਤੇਰੀ ਮਾਂ ਨੇ ਵਧੀਆ ਵਿਦਾ ਕਰਤੀ, ਚਲੋ ਵਧੀਆ ਹੋ ਗਿਆ।
ਹਾਂ ਚੱਲ ਚੰਗਾ ਧੀਏ।
ਹਾਂ ਹਾਂ ਹਾਂ, ਨਾ ਬਹੁਤ ਵਧੀਆ, ਬਹੁਤ ਚੰਗੀ ਗੱਲ ਕਰੀ ਤੂੰ।
ਦੇਖੋ ਭੈਣ ਜੀ, ਇਹਦੀ ਜਠਾਣੀ ਹੈ, ਇਹਨਾਂ ਦਾ ਮੋਹ ਪਿਆਰ ਸੀਗਾ, ਇਹ ਲੈਣ ਆ ਗਈ। ਮੈਂ ਤਾਂ ਧੀਏ ਤੇਰੇ ਕਰਕੇ ਤੋਰਤੀ ਇਹ, ਤੇਰਾ ਮੈਂ ਮਨ ਨਹੀਂ ਤੋੜਿਆ ਹੈਗਾ।
ਹਾਂ ਹਾਂ ਹਾਂ
ਜੇ ਇਹਦੀ ਕਿਤੇ
ਸ਼ੁਕਰੀਆ ਮਾਸੀ, ਤੂੰ ਬਹੁਤ ਸਿਆਣੀ ਹੈ।
ਹਾਂ
ਜੇ ਕਿਤੇ ਇਹਦੀ ਸੱਸ ਆ ਜਾਂਦੀ ਫੇਰ ਤਾਂ ਭਾਈ ਮੈਂ ਜਮਾ ਨਹੀਂ ਸੀ ਪਾਣੀ ਪੈਣ ਦਿੰਦੀ ਪੈਰਾਂ ਤੇ।
ਹਾਂ, ਸਹੀ ਗੱਲ ਹੈ। ਚੱਲ ਪੁੱਤ,
ਉਹ ਚੱਲ ਕੋਈ ਨੀ, ਛੱਡ ਮੰਮੀ, ਕਿਹੜੀਆਂ
ਹਾਂ ਆਹਾ
ਚੱਲ ਪੁੱਤ, ਕੋਈ ਨਾ, ਹੁਣ ਆਪਦੀ ਮਾਂ ਦੇ ਮਗਰ ਨਾ ਲੱਗੀ, ਬਸ ਆਪਦੇ ਘਰੇ ਜਾ ਹੁਣ, ਬਸ ਰਸ ਪੁੱਤ।
ਗੱਲਾਂ ਕਰਦੀ ਆ। ਚੱਲ ਚੰਗਾ ਬਾਈ ਫਿਰ, ਠੀਕ ਹੈ ਫਿਰ।
ਲੈ ਧੀਏ, ਆ ਤੇਰਾ ਸੂਟ ਲੈ ਜਾ ਆਪਦਾ।
ਹਾਂ।
ਚੰਗਾ ਬਾਈ।
ਹਾਂ ਹਾਂ, ਤੈਨੂੰ ਦਿੱਤਾ ਪੁੱਤ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਭੈਣੇ, ਆਪਦੀ ਮਾਂ ਦੇ ਮਗਰ ਨਾ ਲੱਗੀ, ਆਪਦਾ ਘਰ ਵਸਾ ਲੈ, ਆਪਦਾ ਘਰ ਚੰਗਾ ਹੁੰਦਾਗਾ ਤੇ ਫਿਰ ਜਾਓ।
ਚੱਲ ਚੰਗਾ ਬਾਈ, ਠੀਕ ਹੈ ਫਿਰ।
ਹਾਂ।
ਚੰਗਾ ਮਾਂ ਫਿਰ।
ਚੰਗਾ ਪੁੱਤ।
ਚੰਗਾ ਤਾਈ, ਠੀਕ ਹੈ।
ਮਾਸੀ ਫਿਕਰ ਨਾ ਕਰੀ ਕੋਈ, ਚੰਗਾ ਜਮਾ ਟੈਨਸ਼ਨ ਨਾ ਕਰੀ ਕੋਈ।
ਐਵੇਂ ਨਾ ਕੋਈ ਨਾ ਪੁੱਤ।
ਖੁਸ਼ ਰਹਾਂਗੇ।
ਆਈ ਅਗਲੀ ਮਾਂ ਨਾਲ ਮਾਤਾ ਨੂੰ ਮਾਨ ਤੋੜਨਾ।